ਮਸ਼ਹੂਰ ਇੰਡੀਅਨ ਬੈਡਮਿੰਟਨ ਖਿਡਾਰੀ Saina Nehwal ਨੇ ਆਪਣੇ ਹਸਬੈਂਡ ਤੇ ਬੈਡਮਿੰਟਨ ਪਲੇਅਰ parupalli Kashyap ਤੋਂ ਅਲੱਗ ਹੋਣ ਦਾ ਫੈਸਲਾ ਕੀਤਾ ਹੈ। ਉਹਨਾਂ ਨੇ ਇਸ ਗੱਲ ਦੀ ਜਾਣਕਾਰੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਇੰਸਟਾਗ੍ਰਾਮ ਤੇ ਆਪਣੀ ਸਟੋਰੀ ਦੇ ਜ਼ਰੀਏ ਦਿੱਤੀ। ਉਹਨਾਂ ਨੇ ਦੱਸਿਆ, ਬਹੁਤ ਸੋਚ ਵਿਚਾਰ ਕਰਨ ਤੋਂ ਬਾਅਦ ਕਸ਼ਯਪ ਤੇ ਮੈਂ ਵੱਖ ਹੋਣ ਦਾ ਫੈਸਲਾ ਕੀਤਾ ਹੈ। Saina Nehwal ਨੇ 14 ਦਸੰਬਰ 2018 ਨੂੰ ਕਸ਼ਯਪ ਪਾਰੂਪੱਲੀ ਦੇ ਨਾਲ ਲਵ ਮੈਰਿਜ ਕੀਤੀ ਸੀ। ਦੋਵੇਂ 2007 ਤੋਂ ਹੀ ਰਿਲੇਸ਼ਨਸ਼ਿਪ ਵਿੱਚ ਸਨ। ਹਾਲਾਂਕਿ ਉਹ 2005 ਤੋਂ ਇੱਕ ਦੂਸਰੇ ਨੂੰ ਜਾਣਦੇ ਸਨ। ਆਪਣੇ ਕਰੀਅਰ ਦੇ ਸ਼ੁਰੂਆਤੀ ਦੌਰ ਵਿੱਚ ਦੋਵੇਂ ਹੈਦਰਾਬਾਦ ਦੀ ਪੁਲੇਲਾ ਗੋਪੀਚੰਦ ਅਕੈਡਮੀ ਵਿੱਚ ਇਕੱਠੇ ਟ੍ਰੇਨਿੰਗ ਕਰਦੇ ਸਨ। ਸਾਇਨਾ ਨੇ ਪੀ ਕਸ਼ਯਪ ਦੇ ਨਾਲ ਹੈਦਰਾਬਾਦ ਵਿੱਚ ਸਥਿਤ ਉਹਨਾਂ ਦੇ ਘਰ ਤੇ ਵਿਆਹ ਕੀਤਾ ਸੀ। ਵਿਆਹ ਵਿੱਚ ਸਿਰਫ ਪਰਿਵਾਰਕ ਤੇ ਨਜ਼ਦੀਕੀ ਦੋਸਤ ਹੀ ਸ਼ਾਮਿਲ ਹੋਏ ਸਨ। ਦੋਵਾਂ ਨੇ 16 ਦਸੰਬਰ 2018 ਨੂੰ ਹੈਦਰਾਬਾਦ ਵਿੱਚ ਨੋਵਾਟਲ ਹੋਟਲ ਵਿੱਚ ਆਪਣੇ ਵਿਆਹ ਦੀ ਰਿਸੈਪਸ਼ਨ ਪਾਰਟੀ ਦੀ ਮੇਜ਼ਬਾਨੀ ਕੀਤੀ ਸੀ। ਇਸ ਹਾਈ ਪ੍ਰੋਫਾਈਲ ਰਿਸੈਪਸ਼ਨ ਵਿੱਚ ਕਈ ਹਾਈ ਪ੍ਰੋਫਾਈਲ ਗੈਸਟਾਂ ਨੇ ਸ਼ਿਰਕਤ ਕੀਤੀ ਸੀ। ਸਾਇਨਾ ਨੇ ਇਸ ਮੌਕੇ ਤੇ ਫੈਸ਼ਨ ਡਿਜ਼ਾਈਨਰ ਸਬਿਆਸਾਚੀ ਮੁਖਰਜੀ ਦੁਆਰਾ ਡਿਜ਼ਾਈਨ ਕੀਤਾ ਗਿਆ ਨੀਲਾ ਮਖਮਲੀ ਲਹਿੰਗਾ ਪਹਿਨਿਆ ਸੀ, ਜਦਕਿ ਕਸ਼ਯਪ ਨੇ ਸਿਲਕ ਦੀ ਨੀਲੀ ਸ਼ੇਰਵਾਨੀ ਪਹਿਨੀ ਸੀ, ਜਿਸ ਤੇ ਹੱਥ ਦੀ ਕਢਾਈ ਕੀਤੀ ਗਈ ਸੀ। ਹਰਿਆਣਾ ਦੀ ਰਹਿਣ ਵਾਲੀ Saina Nehwal ਓਲੰਪਿਕ ਮੈਡਲ ਜਿੱਤਣ ਵਾਲੀ ਪਹਿਲੀ ਭਾਰਤੀ ਬੈਡਮਿੰਟਨ ਪਲੇਅਰ ਹੈ। ਉਸਨੇ ਲੰਡਨ ਓਲੰਪਿਕ 2012 ਵਿੱਚ ਭਾਰਤ ਦੇ ਲਈ ਬ੍ਰੌਂਜ਼ ਮੈਡਲ ਜਿੱਤਿਆ ਸੀ। ਉਹ 2015 ਵਿੱਚ ਮਹਿਲਾ ਸਿੰਗਲ ਰੈਂਕਿੰਗ ਵਿੱਚ ਵਿਸ਼ਵ ਦੀ ਨੰਬਰ 1 ਖਿਡਾਰਨ ਸੀ। Saina Nehwal ਬੈਡਮਿੰਟਨ ਵਿੱਚ ਵਿਸ਼ਵ ਨੰਬਰ 1 ਰੈਂਕ ਪ੍ਰਾਪਤ ਕਰਨ ਵਾਲੀ ਇਕਲੌਤੀ ਭਾਰਤੀ ਮਹਿਲਾ ਖਿਡਾਰਨ ਹੈ। ਉਸਨੇ 3 ਵਾਰ ਓਲੰਪਿਕ ਖੇਡਾਂ ਵਿੱਚ ਭਾਰਤ ਦੀ ਰਿਪਰੈਜ਼ੈਂਟੇਸ਼ਨ ਕੀਤੀ ਹੈ। Saina Nehwal ਨੇ 2010 ਤੇ 2018 ਦੇ ਰਾਸ਼ਟਰਮੰਡਲ ਖੇਡਾਂ ਵਿੱਚ ਸੋਨ ਤਗਮੇ ਜਿੱਤ ਕੇ ਦੇਸ਼ ਦਾ ਨਾਮ ਰੌਸ਼ਨ ਕੀਤਾ। ਇਸ ਦੇ ਇਲਾਵਾ Saina Nehwal ਨੇ 2008 ਵਿੱਚ Badminton World Federation World Junior Championship ਜਿੱਤ ਕੇ ਸੁਰਖੀਆਂ ਬਟੋਰੀਆਂ ਸਨ। ਉਸੇ ਸਾਲ ਉਸਨੇ ਪਹਿਲੀ ਵਾਰ ਓਲੰਪਿਕ ਵਿੱਚ ਹਿੱਸਾ ਲਿਆ ਸੀ। ਉਹ ਓਲੰਪਿਕ ਦੇ ਕੁਆਟਰ ਫਾਈਨਲ ਵਿੱਚ ਪਹੁੰਚਣ ਵਾਲੀ ਪਹਿਲੀ ਭਾਰਤੀ ਮਹਿਲਾ ਸੀ। ਉਸਨੇ ਹਾਂਗਕਾਂਗ ਦੀ ਉਸ ਸਮੇਂ ਦੀ ਵਿਸ਼ਵ ਦੀ ਨੰਬਰ 5 ਖਿਡਾਰਨ ਵਾਂਗ ਚੇਨ ਨੂੰ ਹਰਾਇਆ ਸੀ, ਪਰ ਇੰਡੋਨੇਸ਼ੀਆ ਦੀ ਖਿਡਾਰੀ ਮਾਰੀਆ ਤੋਂ ਹਾਰ ਗਈ ਸੀ। 2009 ਵਿੱਚ Saina Nehwal BWF Super Series event ਜਿੱਤਣ ਵਾਲੀ ਪਹਿਲੀ ਭਾਰਤੀ ਮਹਿਲਾ ਬਣੀ। Saina Nehwal ਨੂੰ 2009 ਵਿੱਚ ਅਰਜੁਨ ਪੁਰਸਕਾਰ ਤੇ 2010 ਵਿੱਚ ਰਾਜੀਵ ਗਾਂਧੀ ਖੇਲ ਰਤਨ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਗਿਆ। Parupalli Kashyap Hyderabad, Telangana ਦਾ ਰਹਿਣ ਵਾਲਾ ਹੈ। ਉਸਨੇ 2014 ਦੀਆਂ ਰਾਸ਼ਟਰਮੰਡਲ ਖੇਡਾਂ ਵਿੱਚ ਗੋਲਡ ਮੈਡਲ ਜਿੱਤਿਆ ਸੀ। ਇਹ 32 ਸਾਲਾਂ ਵਿੱਚ ਕਿਸੇ ਭਾਰਤੀ ਬੈਡਮਿੰਟਨ ਖਿਡਾਰੀ ਦੁਆਰਾ ਰਾਸ਼ਟਰਮੰਡਲ ਖੇਡਾਂ ਵਿੱਚ ਜਿੱਤਿਆ ਪਹਿਲਾ ਮੈਡਲ ਸੀ। ਕਸ਼ਯਪ ਸਾਬਕਾ ਆਲ ਇੰਗਲੈਂਡ ਚੈਂਪੀਅਨ ਪ੍ਰਕਾਸ਼ ਪਾਦੂਕੋਣ ਤੇ ਪੁਲੇਲਾ ਗੋਪੀਚੰਦ ਦੋਵਾਂ ਦਾ ਸਟੂਡੈਂਟ ਰਿਹਾ ਹੈ। ਉਹ 2012 ਵਿੱਚ ਓਲੰਪਿਕ ਦੇ ਕੁਆਟਰ ਫਾਈਨਲ ਵਿੱਚ ਪਹੁੰਚਣ ਵਾਲਾ ਪਹਿਲਾ ਭਾਰਤੀ ਪੁਰਸ਼ ਬੈਡਮਿੰਟਨ ਖਿਡਾਰੀ ਵੀ ਹੈ। 2013 ਵਿੱਚ ਕਸ਼ਯਪ ਨੇ ਵਿਸ਼ਵ ਰੈਂਕਿੰਗ ਦੇ 6ਵੇਂ ਸਥਾਨ ਤੇ ਆਪਣੀ ਜਗ੍ਹਾ ਬਣਾਈ। ਇਹ ਉਸਦੇ ਕਰੀਅਰ ਦਾ ਸਭ ਤੋਂ ਉੱਚਾ ਰੈਂਕ ਸੀ। ਹਾਲਾਂਕਿ ਵਾਰ-ਵਾਰ ਸੱਟਾਂ ਲੱਗਣ ਦੇ ਕਾਰਨ ਉਹ ਇਸ ਰੈਂਕ ਤੇ ਜ਼ਿਆਦਾ ਦੇਰ ਨਹੀਂ ਟਿਕ ਸਕਿਆ। ਹੁਣ ਇਸ ਖਬਰ ਨੇ ਉਹਨਾਂ ਦੇ ਫੈਨਸ ਨੂੰ ਕਾਫੀ ਜ਼ਿਆਦਾ ਹੈਰਾਨ ਕਰ ਦਿੱਤਾ ਹੈ।